ਜਿਹੜੇ ਗੀਤਕਾਰ ਅੱਜ ਓਲਡ ਏਜ ਹੈ ਜਾਂ ਜਿਹੜੇ ਆਰਟਿਸਟ ਬਜ਼ੁਰਗ, ਉਹਨਾਂ ਦੀ ਜਿਹੜੀ ਪੈਨਸ਼ਨ ਹੈ, ਇਹ ਸਰਕਾਰ ਨੂੰ ਚਾਹੀਦਾ ਵੀ ਪੈਨਸ਼ਨ ਮੇਰੇ ਖਿਆਲ 400 ਰੁਪਈਆ ਸੀ ਪਹਿਲੋਂ, ਹੁਣ ਸੁਣਦੇ ਹਾਂ ਵੀ 1500, 15,000, ਪਰ ਉਹ ਹਾਲ ਵੀ ਘੱਟ ਹੈ। ਪਰ ਉਹ ਮਿਲਦੀ ਕਿਹਨਾਂ ਨੂੰ ਹੈ? ਜਿਹੜੇ ਉਹ ਭਾਸ਼ਾ ਵਿਭਾਗ ਹੈ ਜਾਂ ਜਿਹੜੇ ਇਹਨਾਂ ਦੇ ਮਹਿਕਮੇ ਹੈ, ਉਹ ਉਹਨਾਂ ਨੂੰ ਰਿਕਮੈਂਡ ਕਰਦੇ ਆ ਜਿਹੜੇ ਗੀਤਕਾਰ ਜਾਂ ਆਰਟਿਸਟ ਉੱਥੇ ਰਜਿਸਟਰਡ ਹੈ। ਦੇਵ ਸਾਹਿਬ ਦਾ ਜਿਹੜਾ ਦੇਣਾ ਕੋਈ ਦੇ ਨਹੀਂ ਸਕਦਾ। ਉਹਨਾਂ ਦੇ ਜਿਹੜੇ ਗੀਤ ਆ ਲਿਖੇ ਹੋਏ, ਅੱਜ ਇਤਿਹਾਸ ਆ। ਦੇਵ ਸਾਹਿਬ ਨੇ ਅੱਜ ਤੱਕ ਕੋਈ ਗੀਤ ਐਸਾ ਨਹੀਂ ਗਾਇਆ ਜਿਹਦੇ ਨਾਲ ਕੋਈ ਭੁਚਾਲ ਆ ਗਿਆ ਹੋਵੇ। ਅੱਜ ਦੇ ਗੀਤਕਾਰ ਦੇਖੋ ਨਾ, ਲਿਖਣ ਲੱਗਿਆਂ ਜਿਵੇਂ ਉਹ ਗੀਤ ਹੈ ਇੱਕ ਵੀ ਜੇ ਤੂੰ ਨੱਚੀ ਨਾ ਮੇਰੇ ਨਾਲ ਸੋਹਣੀਏ ਵੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ।
ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪੰਜਾਬੀ ਭਵਨ ਦੇ ਵਿੱਚ ਮੇਲਾ ਗੀਤਕਾਰਾਂ ਦਾ ਚੱਲ ਰਿਹਾ ਹੈ। ਪੰਜਾਬੀ ਦੇ ਮਕਬੂਲ ਗੀਤਕਾਰ ਪਹੁੰਚੇ ਹੋਏ ਨੇ, ਕਲਾਕਾਰ ਪਹੁੰਚੇ ਹੋਏ ਨੇ। ਇਸੇ ਦੌਰਾਨ ਟਿੱਕਾ ਸਾਹਿਬ ਪਹੁੰਚੇ ਹੋਏ ਨੇ, ਜਿਨ੍ਹਾਂ ਦਾ ਕਿ ਲੁਧਿਆਣਾ ਦੇ ਵਿੱਚ ਬਹੁਤ ਵੱਡਾ ਚੰਗਾ ਰਸੂਖ ਹੈ, ਸਭ ਇਹਨਾਂ ਨੂੰ ਪਿਆਰ ਕਰਦੇ ਨੇ। ਇਹ ਵੀ ਮੇਲਾ ਗੀਤਕਾਰਾਂ ਦੇ ਵਿੱਚ ਸ਼ਿਰਕਤ ਕਰ ਰਹੇ ਨੇ, ਇਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਚੰਗਾ ਲੱਗਿਆ। ਇਹ ਮੈਂ I think we first time ਇੰਨੇ ਪੰਜਾਬੀ ਦੇ ਬਹੁਤ ਵੱਡੇ ਜਿਹੜੇ ਗੀਤਕਾਰ ਹੈ, ਜਿਨ੍ਹਾਂ ਨੂੰ ਕਹਿ ਲਓ ਵੀ ਕਲਮ ਦੇ ਧਨੀ, ਜਿਨ੍ਹਾਂ ਦੀਆਂ ਕਲਮਾਂ ਦੇ ਲਿਖੇ ਗੀਤ ਸਾਰੀ ਦੁਨੀਆ ਦੇ ਵਿੱਚ ਸੁਣੇ ਜਾਂਦੇ ਆ। 35-40 ਮੁਲਕਾਂ 'ਚ ਤਾਂ ਲੋਕ ਪੰਜਾਬ ਵਸਿਆ, ਉੱਥੇ ਤਾਂ ਚਲੋ ਚੱਲਦਾ ਹੀ ਆ। ਸੋ ਕੋਈ ਵਿਆਹ ਜਿਹੜਾ ਉਹ ਅਧੂਰਾ ਸਮਝਦੇ ਵੀ ਜਿੱਥੇ ਇਹ ਗੀਤ ਜਿਹੜੇ ਇਹਨਾਂ ਦੇ, ਖਾਸ ਕਰ ਸ਼ਮਸ਼ੇਰ ਸੰਧੂ ਆਏ ਹੋ ਆ, ਉਹਨਾਂ ਦਾ ਗੀਤ ਜਿਹੜਾ ਉਹ ਮੈਂ ਨਹੀਂ ਬੋਲਦਾ ਤੇਰੇ 'ਚ ਤੇਰਾ ਯਾਰ ਬੋਲਦਾ, ਜਾਂ ਉਹ ਦੂਜਾ ਇੱਕ ਹੋਰ ਗੀਤ ਆ, ਮੈਂ ਕੱਲ੍ਹ ਜਿਹੜੇ ਬਿੰਦਰਖੀਆ ਸਾਹਿਬ ਨੇ ਗਾਏ ਸੀ। ਸੋ ਐਸੇ ਹੋਰ ਬੜੇ ਮਹਾਨ ਜਿਹੜੇ ਬੇਦਿਲ ਸਾਹਿਬ, ਜਸਵੰਤ ਸੰਧੀਲਾ, ਹੋਰ ਪਾਲੀ ਦੇਤਵਾਲੀਆ, ਗੁਣਾ ਚੌਰੀਆ, ਦਵਿੰਦਰ ਖੰਨੇ ਵਾਲਾ, ਘੁਮਾਣ ਸਾਹਿਬ, ਇਹ ਇੱਕ ਇਤਿਹਾਸ ਇਹਨਾਂ ਨੇ ਸਿਰਜਿਆ। ਤੇ ਉਹ ਇਹ ਜਿਹੜੇ ਇੱਥੇ ਅੱਜ ਇਕੱਠੇ ਹੋਏ ਆ, ਬਹੁਤ ਵੱਡਾ ਮਕਸਦ ਹੈ ਇਹਨਾਂ ਦਾ, ਕਿਉਂਕਿ ਅੱਜ ਇਹ ਜਿਹੜੇ ਗੀਤਕਾਰ ਆ, ਕਈ ਕਲਾਕਾਰ ਚਲੋ ਗੀਤਾਂ ਤੋਂ ਬਣੇ ਵੀ ਬਹੁਤ ਆ, ਪਰ ਅੱਜ ਉਹ ਥੱਲੇ ਜਿਹੜਾ ਨਾਮ ਆ, ਪਹਿਲੀ ਗੱਲ ਤਾਂ ਉਹ ਕੈਸਟ ਵਾਲਾ ਜਿਹੜਾ ਰੁਝਾਨ ਖਤਮ ਹੋ ਗਿਆ। ਹੁਣ ਤਾਂ ਸਿੱਧਾ ਗੀਤ YouTube ਤੇ ਪਾ ਦਿੰਦਾ ਆਰਟਿਸਟ, ਤੇ ਗੀਤਕਾਰ ਦਾ ਕਿਤੇ ਨਾਮ ਨਹੀਂ ਆਉਂਦਾ।
ਸੋ ਇੱਕ ਤਾਂ ਇਹ ਇਹਨਾਂ ਦੀ ਮੰਗ ਹੈ ਵੀ ਇਹ ਗੀਤਕਾਰ ਦਾ ਜਿਹੜਾ ਨਾਮ ਹੈ, ਉਹ ਸਿੰਗਰ ਉਹਨਾਂ ਨੂੰ ਜਾਂ ਤਾਂ ਸ਼ੁਰੂ 'ਚ ਜਾਂ ਐਂਡ 'ਚ ਆਪਣੇ ਗੀਤ ਦੇ ਵਿੱਚ ਜਦੋਂ ਮੁਕੰਮਲ ਲੈਣਾ ਚਾਹੀਦਾ। ਦੂਜੀ ਜਿਹੜੀ ਬਹੁਤ ਵੱਡੀ ਗੱਲ ਕਰਨ ਵਾਲੀ ਹੈ ਸਰਕਾਰਾਂ ਨੂੰ, ਇਹ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਉਹ ਆਪ ਇੱਕ ਰਾਈਟਰ ਵੀ ਹੈ, ਇੱਕ ਬਹੁਤ ਵੱਡੇ ਆਰਟਿਸਟ ਵੀ ਹੋਏ ਹੈ ਤੇ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਹ ਪੰਜਾਬ ਦੇ ਮੁੱਖ ਮੰਤਰੀ ਹੈ ਤੇ ਉਹ ਇਹਨਾਂ ਵਿੱਚੋਂ ਹੀ ਨੇ। ਆਹ ਜਿਹੜੇ ਆਪਾਂ ਸਾਰੇ ਜਿਨ੍ਹਾਂ ਨੂੰ ਅੱਜ ਸੁਣ ਰਹੇ ਹਾਂ, ਮਿਲ ਰਹੇ ਹਾਂ, ਇਹ ਸਾਰੇ ਉਹਨਾਂ ਦੇ ਨਾਲ ਦੇ ਨੇ। ਤੇ ਉਹਨਾਂ ਦੇ ਕਰਨ ਵਾਲਾ ਜਿਹੜਾ ਵੀ ਅੱਜ ਕਈ ਜਿਹੜੇ ਰਾਈਟਰ ਹੈ ਜਾਂ ਗੀਤਕਾਰ, ਕਈ ਸਿੰਗਰ ਵੀ ਨੇ ਜਿਨ੍ਹਾਂ ਦਾ ਅੱਜ ਹਾਲਤ ਜਿਹੜੀ ਹੈ, ਮੈਂ ਨਾਂ ਨਹੀਂ ਲੈਣਾ, ਮੀਡੀਆ 'ਚ ਵੀ ਉਹ ਆਰਟਿਸਟ ਬਹੁਤ ਵੱਡੇ ਜਿਨ੍ਹਾਂ ਨੇ ਨਿਮਾਣਾ ਖੱਟਿਆ ਜਾਂ ਅੱਜ ਗੀਤ ਉਹਨਾਂ ਦੇ ਦੁਨੀਆ ਦੇ ਉਹ ਬਹੁਤ ਜਿਹੜੀ ਕਹਿ ਲਓ ਵੀ ਮਾੜੀ ਹਾਲਤ ਦੇ ਵਿੱਚੋਂ ਗੁਜ਼ਰ ਰਹੇ ਆ। ਉਹਨਾਂ ਲਈ ਸਰਕਾਰ ਨੂੰ ਚਾਹੀਦਾ ਇੱਕ ਜਿਹੜਾ ਪੈਨਸ਼ਨ ਹੈ, ਬੁਢਾਪਾ ਪੈਨਸ਼ਨ, ਜਿਹੜੇ ਗੀਤਕਾਰ ਅੱਜ ਓਲਡ ਏਜ ਹੈ ਜਾਂ ਜਿਹੜੇ ਆਰਟਿਸਟ ਬਜ਼ੁਰਗ, ਉਹਨਾਂ ਦੀ ਜਿਹੜੀ ਪੈਨਸ਼ਨ ਹੈ, ਇਹ ਸਰਕਾਰ ਨੂੰ ਚਾਹੀਦਾ ਵੀ ਉਹ ਪੈਨਸ਼ਨ ਮੇਰੇ ਖਿਆਲ 400 ਰੁਪਈਆ ਸੀ ਪਹਿਲੋਂ, ਹੁਣ ਸੁਣਦੇ ਹਾਂ ਵੀ 1500, 15,000, ਪਰ ਉਹ ਹਾਲ ਵੀ ਘੱਟ ਹੈ। ਪਰ ਉਹ ਮਿਲਦੀ ਕਿਹਨਾਂ ਨੂੰ ਹੈ? ਜਿਹੜੇ ਉਹ ਭਾਸ਼ਾ ਵਿਭਾਗ ਹੈ ਜਾਂ ਜਿਹੜੇ ਇਹਨਾਂ ਦੇ ਮਹਿਕਮੇ ਹੈ, ਉਹ ਉਹਨਾਂ ਨੂੰ ਰਿਕਮੈਂਡ ਕਰਦੇ ਆ ਜਿਹੜੇ ਗੀਤਕਾਰ ਜਾਂ ਆਰਟਿਸਟ ਉੱਥੇ ਰਜਿਸਟਰਡ ਹੈ। ਸੋ ਬਹੁਤ ਐਸੇ ਕਲਾਕਾਰ ਆ, ਗੀਤਕਾਰ ਆ ਜਿਹੜੇ ਭਾਸ਼ਾ ਵਿਭਾਗ ਦੇ ਵਿੱਚ ਹਾਲ ਤੱਕ ਉਹ ਰਜਿਸਟਰਡ ਨਹੀਂ ਹੋਏ। ਸੋ ਮੇਰੀ ਵੀ ਸਰਕਾਰਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਇਹਨਾਂ ਦੀ ਬਾਂਹ ਫੜੋ।
ਚਲੋ, ਬਹੁਤ ਤੁਹਾਡਾ ਧੰਨਵਾਦ ਜੀ। ਜਾਂਦੇ ਜਾਂਦੇ ਦੇਵ ਥਰੀਕਿਆਂ ਵਾਲਾ ਬਾਪੂ ਜੀ ਬਾਰੇ ਤੁਸੀਂ, ਕਿਉਂਕਿ ਉਹ ਲੁਧਿਆਣੇ ਦੀ ਸ਼ਾਨ ਰਹੇ ਨੇ, ਪੰਜਾਬੀ ਗੀਤਕਾਰੀ ਦਾ ਨਾਮ ਨੇ, ਤਾਂ ਉਹਨਾਂ ਨੂੰ ਇਹ ਸਮਰਪਿਤ ਕੀਤਾ ਹੋਇਆ, ਤਾਂ ਉਹਨਾਂ ਬਾਰੇ ਜਾਂਦੇ ਜਾਂਦੇ ਕੀ?
ਦੇਖੋ, ਦੇਵ ਸਾਹਿਬ ਦਾ ਜਿਹੜਾ ਦੇਣਾ ਕੋਈ ਦੇ ਨਹੀਂ ਸਕਦਾ। ਉਹਨਾਂ ਦੇ ਜਿਹੜੇ ਗੀਤ ਆ ਲਿਖੇ ਹੋਏ, ਅੱਜ ਇਤਿਹਾਸ ਆ। ਇਤਿਹਾਸ ਦੇ ਪੰਨਿਆਂ ਤੇ ਅੱਜ ਜੇ ਸੁਨਹਿਰੀ ਅੱਖਰਾਂ ਦੇ ਵਿੱਚ ਕਹਿ ਲਓ ਵੀ ਜੇ ਕਿਸੇ ਨੇ ਹੀਰ ਲਿਖੀ ਆ ਤਾਂ ਉਹ ਦੇਵ ਸਾਹਿਬ ਨੇ। ਸੋ ਉਹਨਾਂ ਦੇ ਗੀਤ ਮਾਣਕ ਸਾਹਿਬ ਨੇ ਗਾਏ ਆ ਜ਼ਿਆਦਾਤਰ, ਤੇ ਉਹ ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ, ਉਹਦਾ ਯਾਰਾਂ ਦਾ ਟਰੱਕ ਬੱਲੀਏ, ਇਹ ਗੀਤ ਜਿਹੜੇ ਆ, ਹੀਰ ਜਿਹੜੀ ਆ, ਛਾਤੀ ਤਖਤ ਲਾਹੌਰ ਦਾ ਹੈ ਜੀ, ਤੇ ਬਹੁਤ ਗੀਤ ਉਹਨਾਂ ਦੇ ਜਿਹੜੇ ਮਾਵਾਂ ਠੰਡੀਆਂ ਛਾਵਾਂ, ਮਾਵਾਂ ਤੇ, ਟਰੱਕਾਂ ਵਾਲਿਆਂ ਤੇ, ਹੈ ਜੀ। ਸੋ ਉਹ ਇੱਕ ਇਤਿਹਾਸ ਉਹਨਾਂ ਨੇ ਸਿਰਜਿਆ ਪੰਜਾਬੀ ਮਾਂ ਬੋਲੀ ਦਾ, ਤੇ ਉਹਨਾਂ ਨੂੰ ਅੱਜ ਸਜਦਾ ਕਰਦੇ ਹਾਂ ਵੀ ਅੱਜ ਇਹ ਮੇਲਾ ਉਹਨਾਂ ਨੂੰ ਸਮਰਪਿਤ ਹੈ। ਤੇ ਸਾਨੂੰ ਹੋਰ ਮਾਣ ਹੈ ਵੀ ਉਹ ਸਾਡੇ ਜ਼ਿਲ੍ਹੇ ਦੇ ਸੀਗੇ, ਲੁਧਿਆਣੇ ਦੇ ਨਾਲ ਆ ਘੁੱਗ ਵਸਦਾ ਪਿੰਡ ਹੈ ਥਰੀਕੇ, ਇੱਥੋਂ ਦੇ ਰਹਿਣ ਵਾਲੇ ਸੀ। ਤੇ ਮੇਰਾ ਉਹਨਾਂ ਨੂੰ ਉਹਨਾਂ ਦੇ ਚਰਨਾਂ ਦੇ ਵਿੱਚ ਅਸੀਂ ਸਜਦਾ ਕਰਦੇ ਹਾਂ ਵੀ ਹਮੇਸ਼ਾ ਪਰਮਾਤਮਾ ਉਹਨਾਂ ਨੂੰ ਆਪਣੇ ਅੰਗ ਸੰਗ ਰੱਖੇ। ਤੇ ਨਵੇਂ ਗੀਤਕਾਰ ਜਿਹੜੇ ਆ, ਇੱਕ ਬਹੁਤ ਜ਼ਰੂਰੀ ਜਿਹੜੀ ਕਰਨ ਵਾਲੀ ਗੱਲ ਹੈ ਵੀ ਉਹ ਐਸਾ ਜਿਹੜੇ ਉਹਨਾਂ ਤੋਂ ਸਿੱਖਿਆ ਲੈਣ। ਦੇਵ ਸਾਹਿਬ ਨੇ ਅੱਜ ਤੱਕ ਕੋਈ ਗੀਤ ਐਸਾ ਨਹੀਂ ਗਾਇਆ ਜਿਹਦੇ ਨਾਲ ਕੋਈ ਭੁਚਾਲ ਆ ਗਿਆ ਹੋਵੇ। ਅੱਜ ਦੇ ਗੀਤਕਾਰ ਦੇਖੋ ਨਾ, ਲਿਖਣ ਲੱਗਿਆਂ ਜਿਵੇਂ ਉਹ ਗੀਤ ਹੈ ਇੱਕ ਵੀ ਜੇ ਤੂੰ ਨੱਚੀ ਨਾ ਮੇਰੇ ਨਾਲ ਸੋਹਣੀਏ ਵੀ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਇਹ ਗੱਲਾਂ ਗੀਤ 'ਚ ਨਹੀਂ ਹੋਣ, ਕਿਉਂਕਿ ਗੀਤ ਜਿਹੜਾ ਆ ਉਹ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲਾ, ਇਹ ਇੱਕ ਰਿਕਾਰਡ ਬਣ ਜਾਣਾ, ਇਤਿਹਾਸ ਬਣ ਜਾਣਾ ਵੀ ਫਲਾਣੇ ਗੀਤਕਾਰ ਨੇ ਆਹ ਗੀਤ ਲਿਖਿਆ ਸੀ। ਸੋ ਇਹਦੇ ਜਿਹੜੇ ਗੀਤਕਾਰ ਨਵੇਂ ਆ, ਉਹਨਾਂ ਨੂੰ ਚਾਹੀਦਾ ਵੀ ਉਹ ਦੇਵ ਸਾਹਿਬ ਤੋਂ ਵੀ ਸਿੱਖਿਆ ਲੈਣ, ਜਿਨ੍ਹਾਂ ਨੇ ਆਪਣੀ ਤਾ ਜ਼ਿੰਦਗੀ 'ਚ ਹਜ਼ਾਰਾਂ ਗੀਤ ਲਿਖੇ, ਇੱਕ ਵੀ ਗੀਤ ਉਹਨਾਂ ਦਾ ਕ੍ਰਿਟੀਸਾਈਜ਼ ਨਹੀਂ ਹੋਇਆ।
ਚਲੋ, ਧੰਨਵਾਦ।
Thank you.
Okay ਜੀ। ਸੋ ਇਹ ਸਨ ਸਾਡੇ ਨਾਲ ਟਿੱਕਾ ਸਾਹਿਬ, ਤਾਂ ਇਹਨਾਂ ਨੇ ਵੀ ਬਹੁਤ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਨਾਲ ਕੀਮਤੀ ਗੱਲਾਂ ਕੀਤੀਆਂ। ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਤੁਸੀਂ ਇਹਨਾਂ ਗੱਲਾਂ ਨੂੰ ਪਸੰਦ ਕਰੋਗੇ। ਪੰਜਾਬੀ ਗੀਤਕਾਰਾਂ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਮੇਲਾ ਗੀਤਕਾਰਾਂ ਦਾ ਅੱਜ ਹੋਇਆ, ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਦਾ ਸਾਡੇ ਕੈਮਰੇ ਦੇ ਜ਼ਰੀਏ ਜ਼ਰੂਰ ਆਨੰਦ ਮਾਣੋਗੇ ਤੇ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਤੇ ਵੀ ਅਮਲ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਜਾਵੇਗੀ। ਤਾਂ ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ, ਧੰਨਵਾਦ।